ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭਾਈ ਜਿਹੜੇ ਫਿਰ ਤੁਸੀਂ ਕੱਲ ਨੂੰ ਬਾਬਿਆਂ ਦੇ ਉੱਤੇ ਇਲਜ਼ਾਮ ਲਗਾਉਣ ਲੱਗ ਜਾਂਦੇ ਹੋ ਤਾਂ ਆਪਣੀਆਂ ਜਨਾਨੀਆਂ ਨੂੰ ਮਾੜੇ ਜਿਹੇ ਸੰਗਲ ਪਾ ਕੇ ਰੱਖਣੇ ਸ਼ੁਰੂ ਕਰ ਦਿੱਤੋ। ਹਰਕਤਾਂ ਤਾਂ ਤੁਹਾਡੀਆਂ ਜਨਾਨੀਆਂ ਦੀਆਂ ਚੰਗੀਆਂ ਨਹੀਂ ਹੁੰਦੀਆਂ ਤੇ ਫਿਰ ਬਾਅਦ ਦੇ ਵਿੱਚ ਮਾੜੇ ਬੰਦੇ ਵੀ ਬਣ ਜਾਂਦੇ ਨੇ। ਚਲੋ ਸਾਰੀਆਂ ਜਨਾਨੀਆਂ ਇੱਕੋ ਜਿਹੀ ਨਹੀਂ ਹੁੰਦੀਆਂ, ਕਈ ਵਾਰ ਬੰਦੇ ਵੀ ਗਲਤ ਨਿਕਲ ਜਾਂਦੇ ਨੇ, ਕਈ ਵਾਰ ਬਾਬੇ ਵੀ ਗਲਤ ਨਿਕਲ ਜਾਂਦੇ ਨੇ, ਅਸੀਂ ਇਹ ਨਹੀਂ ਕਹਿੰਦੇ, ਪਰ ਜਿੰਨੀ ਕੁ ਅ, ਮਰਿਆਦਾ ਦੇ ਵਿੱਚ, ਜਿੰਨੀ ਕੁ ਉਹਦੇ ਵਿੱਚ ਜਨਾਨੀਆਂ ਰਹਿਣਗੀਆਂ ਤਾਂ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਤੁਹਾਡੇ ਵੱਲ ਕੋਈ ਅੱਖ ਪੱਟ ਕੇ ਦੇਖ ਜਾਵੇ। ਤੁਸੀਂ ਦੇਖ ਹੀ ਸਕਦੇ ਹੋ ਕਿ ਮਹਾਕੁੰਭ ਚੱਲ ਰਿਹਾ, ਉੱਥੇ ਅਘੋਰੀ ਬਾਬੇ, ਨਾਂਗੇ ਬਾਬੇ ਬਹੁਤ ਨੇ, ਪਰ ਜਨਾਨੀਆਂ ਉੱਥੇ ਜਾ ਕੇ ਸੈਲਫੀਆਂ ਲੈ ਰਹੀਆਂ ਨੇ ਤੇ ਅਜਿਹੀਆਂ ਹਰਕਤਾਂ ਕਰਦੇ ਨੇ ਕਿ ਕਈ ਵਾਰ ਤਾਂ ਬਾਬੇ ਵੀ ਹੈਰਾਨ ਹੋ ਜਾਂਦੇ ਨੇ। ਇੱਕ ਵੀਡੀਓ ਤੁਹਾਨੂੰ ਪਹਿਲਾਂ ਦਿਖਾਈ ਸੀ ਕਿ ਕਿਵੇਂ ਉਹ ਨਾਂਗੇ ਬਾਬੇ ਦੇ ਅ, ਜਿਹੜਾ ਕਿ ਆਸ਼ੀਰਵਾਦ ਲੈਂਦੀ ਹੋਈ ਨਜ਼ਰ ਆਉਂਦੀ ਤੇ ਫਿਰ ਵੀ ਬਾਅਦ ਦੇ ਵਿੱਚ ਵੀਡੀਓ ਬਣਾਉਂਦੀ ਆ। ਇੱਕ ਹੋਰ ਜਨਾਨੀ ਦੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਨਾਂਗੇ ਬਾਬੇ ਬਾਬੇ ਨੂੰ ਜਿਹੜਾ ਕਿ ਮੱਥਾ ਟੇਕਦੀ ਹੋਈ ਨਜ਼ਰ ਆਉਂਦੀ ਹੈ ਤੇ ਉਸਦੇ ਜਿਹੜੇ ਕਿ ਅ, ਗਲਤ ਤਰੀਕੇ ਦੇ ਨਾਲ ਜਿਹੜਾ ਕਿ ਮੱਥਾ ਟੇਕਦੇ, ਜਿਸ ਤੋਂ ਬਾਅਦ ਜਿਹੜਾ ਉਹ ਨਾਂਗਾ ਬਾਬਾ ਉਹ ਵੀ ਜਨਾਨੀ ਨੂੰ ਜਿਹੜਾ ਕਿ ਪਰਾਂ ਹਟਣ ਲਈ ਕਹਿ ਦਿੰਦਾ, ਇਸ਼ਾਰਾ ਕਰ ਦਿੰਦਾ ਵੀ ਭਾਈ ਤੂੰ ਜਾ ਜਾ, ਕਿਉਂਕਿ ਇੱਥੋਂ ਪਤਾ ਲੱਗਦਾ ਕਿ ਬਾਬੇ ਸਹੀ ਨੇ, ਪਰ ਇੱਥੇ ਜਨਾਨੀ ਨੂੰ ਥੋੜ੍ਹੀ ਬਹੁਤੀ ਸ਼ਰਮ ਹੋਣੀ ਚਾਹੀਦੀ ਹੈ ਕਿ ਤੁਸੀਂ ਜੇਕਰ ਬਾਬੇ ਨੂੰ ਮੱਥਾ ਟੇਕਦੇ ਹੋ ਜਾਂ ਕੁਝ ਵੀ ਹੈ, ਠੀਕ ਹੈ, ਇਹ ਸੰਤ ਮਹਾਤਮਾ ਨੇ ਜਾਂ ਅਘੋਰੀ ਬਾਬੇ ਨੇ, ਜਿਹੜੇ ਵੀ ਨੇ, ਤੁਸੀਂ ਉਸ ਨੂੰ ਉਸ ਤਰੀਕੇ ਦੇ ਨਾਲ ਦੇਖੋ ਨਾ, ਪਰ ਜੇਕਰ ਤੁਸੀਂ ਗਲਤ ਤਰੀਕੇ ਦੇ ਨਾਲ ਗੱਲਬਾਤ ਕਰੋਗੇ ਤਾਂ ਤੁਹਾਡੇ ਲਈ ਕਿੰਨਾ ਕੁ ਸਹੀ ਹੈ। ਤੁਸੀਂ ਇਸ ਜਨਾਨੀ ਬਾਰੇ ਕੀ ਕਹਿਣਾ ਚਾਹੁੰਦੇ ਹੋ, ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ। ਸਕਰੀਨ ਦੇ ਉੱਤੇ ਚੱਲ ਰਹੀਆਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਕਿ ਇਹ ਜਨਾਨੀ ਆਉਂਦੀ ਹੈ ਤੇ ਨਾਂਗਾ ਬਾਬਾ ਬੈਠਾ ਹੈ ਉੱਥੇ, ਜਿਹੜਾ ਕਿ ਇਹ ਆਸ਼ੀਰਵਾਦ ਲੈਣ ਲਈ ਮੱਥਾ ਟੇਕਦੀ ਹੈ। ਤਾਂ ਆਸ਼ੀਰਵਾਦ ਲੈਣ ਵਾਸਤੇ ਮੱਥਾ ਕਿਵੇਂ ਟੇਕਿਆ ਇਹ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਲਿਆ। ਤਾਂ ਉਸ ਤੋਂ ਬਾਅਦ ਫਿਰ ਬਾਬੇ ਨੇ ਇਸ ਜਨਾਨੀ ਨੂੰ ਇਸ਼ਾਰਾ ਕਰ ਦਿੱਤਾ ਉੱਥੋਂ ਜਾਣ ਦਾ। ਉੱਥੇ ਹੋਰ ਬੈਠੇ ਲੋਕਾਂ ਦੀ ਵੀ ਇਸ ਜਨਾਨੀ ਦੇ ਵੱਲੋਂ ਭੋਰਾ ਸ਼ਰਮ ਨਹੀਂ ਕੀਤੀ ਜਾਂਦੀ ਕਿ ਮੈਂ ਕਿਹੜੀ ਹਰਕਤ ਕਰ ਰਹੀ ਹਾਂ। ਦੂਰੋਂ ਨਮਸਕਾਰ ਕਰ ਦੋ ਤਾਂ ਜ਼ਰੂਰੀ ਨਹੀਂ ਹੁੰਦਾ ਵੀ ਥੋੜਾ ਹੱਥ ਲਾਉਣਾ ਹੀ ਜ਼ਰੂਰੀ ਹੈ। ਫਿਰ ਬਾਅਦ ਦੇ ਵਿੱਚ ਤੁਹਾਡੇ ਵਰਗੀਆਂ ਜਨਾਨੀਆਂ ਇਲਜ਼ਾਮ ਲਾਉਣ ਨੂੰ ਇੱਕ ਮਿੰਟ ਲਾਉਂਦੀਆਂ ਨੇ। ਘੱਟੋ ਘੱਟ ਆਪਣੀ ਮਰਿਆਦਾ ਦੇ ਵਿੱਚ, ਆਪਣੇ ਉਹਦੇ ਵਿੱਚ ਰਹਿਣਾ ਚਾਹੀਦਾ, ਪਰ ਬਾਅਦ ਦੇ ਵਿੱਚ ਫਿਰ ਤੁਹਾਡੇ ਵਰਗੇ ਲੋਕ ਥਾਣੇ ਕਚਹਿਰੀਆਂ ਦੇ ਵਿੱਚ ਫਿਰਦੇ ਨੇ। ਤਾਂ ਸਮਝ ਨਹੀਂ ਆ ਰਹੀ ਕਿ ਲੋਕਾਂ ਦਾ ਕਿੰਨਾ ਕੁ ਬੁਰਾ ਹਾਲ ਹੋ ਚੁੱਕਿਆ, ਕਿੱਧਰ ਨੂੰ ਦੁਨੀਆ ਤੁਰੀ ਫਿਰਦੀ ਹੈ, ਕੀ ਸਮਝ ਨਹੀਂ ਵੀ ਅ, ਸਮਝ ਤੋਂ ਬਾਹਰ ਹੁੰਦਾ ਜਾ ਰਿਹਾ। ਬਾਕੀ ਤੁਹਾਡਾ ਜਿਹੀਆਂ ਜਨਾਨੀਆਂ ਤੇ ਲੋਕਾਂ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਿਓ। Bureau report, Chankata news.